ਦੋਸਤੋ, ਅਕਸਰ ਤੁਸੀਂ ਕਿਤਾਬਾਂ ਵਿੱਚ ਪੜ੍ਹਿਆ ਹੋਵੇਗਾ, ਅੰਗਰੇਜ਼ਾਂ ਦਾ ਵਿਦਰੋਹ ਕਰਨ ਵਾਲਾ ਸਭ ਤੋਂ ਪਹਿਲਾ ਬੰਦਾ ਮੰਗਲ ਪਾਂਡੇ ਸੀ, ਪਰ ਸਾਨੂੰ ਕਦੇ ਇਹ ਨਹੀਂ ਪੜ੍ਹਾਇਆ ਗਿਆ ਕਿ ਭਾਰਤ ਵਿੱਚ ਸਭ ਤੋਂ ਪਹਿਲਾਂ ਅੰਗਰੇਜ਼ਾਂ ਨਾਲ ਜੇ ਕੋਈ ਲੜਿਆ ਤਾਂ ਉਹ baba hanuman singh ji ਸੀ। ਸੋ ਅੱਜ ਆਪਾਂ ਗੱਲ ਕਰਾਂਗੇ baba hanuman singh ji ਦੇ ਉਸ ਦੌਰ ਦੀ, ਜਦੋਂ ਇਹਨਾਂ ਨੇ ਅੰਗਰੇਜ਼ਾਂ ਖਿਲਾਫ ਵਿਦਰੋਹ ਕੀਤਾ, ਉਹਨਾਂ ਖਿਲਾਫ ਲੜੇ ਤੇ ਉਸ ਦੌਰ ਵਿੱਚ ਲੜੇ ਜਦੋਂ ਇੱਕ ਪਾਸੇ ਭਾਰਤ ਸੀ ਜਿਸ ਤੇ ਅੰਗਰੇਜ਼ ਹਕੂਮਤ ਸੀ ਤੇ ਦੂਜੇ ਪਾਸੇ ਖਾਲਸਾ ਰਾਜ। ਸੋ baba hanuman singh ji ਦੇ ਬਾਰੇ ਹਰ ਕੋਈ ਜਾਣਦਾ ਹੀ ਹੈ ਤੇ ਅੱਜ ਆਪਾਂ ਥੋੜਾ ਹੋਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਸਮੇਂ ਵਿੱਚ ਇਹ ਪੈਦਾ ਹੋਏ ਤੇ ਕਿਹੜੇ ਸਮੇਂ ਵਿੱਚ ਇਹਨਾਂ ਨੇ ਆਪਣੀ ਪੰਥ ਨੂੰ ਸੇਵਾ ਦਿੱਤੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਤੋਂ ਪਹਿਲਾਂ ਅਲੱਗ-ਅਲੱਗ ਮਿਸਲਾਂ ਸੀ ਤੇ ਉਹਨਾਂ ਦੇ ਰਾਜ ਤੋਂ ਬਾਅਦ ਸਾਰੀਆਂ ਮਿਸਲਾਂ ਉਹਨਾਂ ਦੇ ਰਾਜ ਅਧੀਨ ਹੋ ਗਈਆਂ, ਜੋ ਕਿ ਹੁਣ ਸਾਰੀ ਇਕੱਠੀ ਮਿਲਾ ਕੇ ਇੱਕ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਬਣ ਗਈ ਸੀ। ਪਰ ਇੱਕ ਫੌਜ ਅਜਿਹੀ ਵੀ ਸੀ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਧੀਨ ਨਹੀਂ ਸੀ। ਉਹ ਫੌਜ ਸੀ ਅਕਾਲੀ ਫੌਜ, ਅਕਾਲੀ ਬਾਬਾ ਫੂਲਾ ਸਿੰਘ ਜੀ। ਉਹ ਮਹਾਰਾਜਾ ਰਣਜੀਤ ਸਿੰਘ ਜੀ ਦੇ ਲਈ ਅੱਗੇ ਹੋ ਕੇ ਲੜਦੇ ਰਹੇ, ਪਰ ਉਹਨਾਂ ਦੇ ਅਧੀਨ ਨਹੀਂ ਸੀ। ਉਹਨਾਂ ਨੂੰ ਅਕਾਲੀ ਫੌਜ ਵੀ ਕਿਹਾ ਜਾਂਦਾ ਸੀ। ਇਸ ਵਿੱਚ ਸਾਰੇ ਨਿਹੰਗ ਸਿੰਘ ਭਰਤੀ ਹੋਏ ਸੀ। ਸੋ ਬਾਬਾ ਜੀ ਨੂੰ ਬਚਪਨ ਤੋਂ ਹੀ ਸਿੱਖੀ ਨਾਲ ਬਹੁਤ ਪ੍ਰੇਮ ਸੀ ਤੇ ਬਚਪਨ ਵਿੱਚ ਹੀ ਇਹਨਾਂ ਨੂੰ ਬੁੱਢਾ ਦਲ ਨਾਲ ਜੋੜ ਦਿੱਤਾ ਗਿਆ, ਕਿਉਂਕਿ ਉਸ ਸਮੇਂ ਮਾਂ-ਬਾਪ ਘੱਟੋ-ਘੱਟ ਇੱਕ ਪੁੱਤਰ ਨੂੰ ਤਾਂ ਪੰਥ ਦੀ ਝੋਲੀ ਵਿੱਚ ਜ਼ਰੂਰ ਪਾਉਂਦੇ ਸੀ ਤੇ ਉੱਥੇ ਰਹਿ ਕੇ ਹੀ ਫਿਰ ਬਾਬਾ ਜੀ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋਏ। ਸੋ baba hanuman singh ji ਦੀ ਵੀਡੀਓ ਬਣਾਉਣਾ ਸਾਡਾ ਫਰਜ਼ ਹੈ ਤੇ ਦੇਖਣਾ ਤੁਹਾਡਾ ਫਰਜ਼ ਹੈ। ਸੋ ਹੁਣ ਇੱਕ ਵਾਰੀ ਲਾਸਟ ਤੱਕ ਇਹ ਵੀਡੀਓ ਨੂੰ ਜ਼ਰੂਰ ਦੇਖ ਲਿਓ, ਸੋ ਕੁਝ ਨਵਾਂ ਜਾਣਨ ਨੂੰ ਜ਼ਰੂਰ ਮਿਲੇਗਾ। ਅਠਾਰਾਂ ਸੌ ਤੇਈ ਈਸਵੀ ਵਿੱਚ ਯੁੱਧ ਕਰਦੇ ਕਰਦੇ ਅਕਾਲੀ ਫੂਲਾ ਸਿੰਘ ਜੀ ਸ਼ਹਾਦਤ ਪ੍ਰਾਪਤ ਕਰ ਗਏ। ਸੋ ਜਿਸ ਤੋਂ ਬਾਅਦ ਫਿਰ ਬੁੱਢਾ ਦਲ ਦੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ baba hanuman singh ji ਬਣੇ। ਉਸ ਸਮੇਂ ਬਾਬਾ ਜੀ ਦੀ ਉਮਰ ਅਠਾਹਠ ਸਾਲ ਦੀ ਸੀ, ਪਰ ਇਹ ਅਠਾਹਠ ਸਾਲ ਦੀ ਉਮਰ ਕੋਈ ਅੱਜ ਦੇ ਅਠਾਹਠ ਸਾਲ ਦੇ ਵਰਗੀ ਨਹੀਂ ਸੀ, ਬਲਕਿ ਉਹਨਾਂ ਦੀ ਰਫ਼ਤਾਰ ਉਸ ਸਮੇਂ ਦੇ ਕਿਸੇ ਨੌਜਵਾਨਾਂ ਤੋਂ ਵੀ ਵੱਧ ਸੀ। ਤੇ ਫਿਰ baba hanuman singh ji ਨੇ ਗੋਰਿਆਂ ਨਾਲ ਲੜਨ ਲਈ ਅਕਾਲੀ ਫੌਜਾਂ ਇਕੱਠੀਆਂ ਕੀਤੀਆਂ ਤੇ ਕੁਝ ਛੋਟੇ-ਛੋਟੇ ਯੁੱਧ ਵੀ ਗੋਰਿਆਂ ਨਾਲ ਲੜੇ। ਬ੍ਰਿਟਿਸ਼ ਆਰਮੀ ਨਿਹੰਗ ਸਿੰਘਾਂ ਦੀ ਫੌਜ ਤੋਂ ਬਹੁਤ ਡਰਦੀ ਸੀ ਤੇ ਉਹਨਾਂ ਦੇ ਫਿਲਾਸਫਰ ਵੀ ਨਿਹੰਗ ਸਿੰਘਾਂ ਨੂੰ ਰਾਖਸ਼ ਕਹਿੰਦੇ ਸੀ। ਉਹ ਕਹਿੰਦੇ ਸੀ ਕਿ ਕਸਾਈ ਵੀ ਐਵੇਂ ਬੱਕਰਾ ਨਹੀਂ ਝਟਕਾਉਂਦਾ ਜਿਵੇਂ ਨਿਹੰਗ ਸਿੰਘ ਦੁਸ਼ਮਣ ਨੂੰ ਝਟਕਾਉਂਦੇ ਨੇ। ਅਕਾਲੀ ਫੌਜਾਂ ਦੀ ਇੱਕ ਗੱਲ ਬਹੁਤ ਮਸ਼ਹੂਰ ਹੈ। ਸੋ ਮਤਲਬ ਇੱਕ ਵਾਰ ਜਰਮਨ ਰਾਈਟਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਰਬਾਰ ਵਿੱਚ ਆਇਆ ਤੇ ਮਹਾਰਾਜਾ ਰਣਜੀਤ ਸਿੰਘ ਵੱਲੋਂ ਉਸ ਨੂੰ ਗੈਸਟ ਹਾਊਸ ਵਿੱਚ ਬੈਠਣ ਲਈ ਕਿਹਾ ਗਿਆ ਤੇ ਜਦੋਂ ਉਹ ਰਾਈਟਰ ਗੈਸਟ ਹਾਊਸ ਵਿੱਚ ਜਾ ਕੇ ਬੈਠਿਆ ਤਾਂ ਉਸਨੇ ਉੱਥੋਂ ਦੀ ਖਸਤਾ ਹਾਲਤ ਦੇਖੀ ਤੇ ਉਸਦੇ ਦਿਮਾਗ ਵਿੱਚ ਬਹੁਤ ਵਿਚਾਰ ਪੈਦਾ ਹੋਣ ਲੱਗੇ ਕਿ ਇੰਨੇ ਵੱਡੇ ਰਾਜ ਦੇ ਰਾਜੇ ਦੇ ਦਰਬਾਰ ਵਿੱਚ ਗੈਸਟ ਹਾਊਸ ਦਾ ਇੰਨਾ ਬੁਰਾ ਹਾਲ, ਇਹ ਕਿਵੇਂ ਹੋ ਸਕਦਾ? ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਉਸ ਦੇ ਕੋਲ ਆਏ ਤਾਂ ਉਹ ਰਾਈਟਰ ਨੇ ਪੁੱਛਿਆ ਕਿ ਤੁਸੀਂ ਇੰਨੇ ਮਹਾਨ ਰਾਜੇ ਹੋ, ਇੰਨੇ ਵੱਡੇ ਰਾਜੇ ਹੋ, ਸਾਰੇ ਪਾਸੇ ਤੁਹਾਡਾ ਨਾਮ ਚੱਲਦਾ, ਪਰ ਆਹ ਗੈਸਟ ਹਾਊਸ ਦਾ ਤੁਸੀਂ ਕੀ ਹਾਲ ਬਣਾਇਆ ਹੋਇਆ? ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਵਾਬ ਦਿੱਤਾ ਸੀ ਕਿ ਕਈ ਵਾਰ ਅੰਮ੍ਰਿਤਸਰ ਤੋਂ ਅਕਾਲੀ ਫੌਜਾਂ ਆਉਂਦੀਆਂ ਨੇ ਤੇ ਜਿਨ੍ਹਾਂ ਦੇ ਹੱਥ ਵਿੱਚ ਜੋ ਕੁਝ ਹੁੰਦਾ ਹੈ, ਜਿਵੇਂ ਨੇਜਾ, ਤਲਵਾਰ ਜਾਂ ਕੋਈ ਹਥਿਆਰ, ਉਹ ਆ ਕੇ ਇੱਥੇ ਮਾਰਦੇ ਨੇ। ਕੋਈ ਛੱਤ ਨੂੰ ਨੇਜੇ ਨਾਲ ਬਿੰਨ ਦਿੰਦਾ ਤੇ ਜਾਂਦੇ ਜਾਂਦੇ ਮੈਨੂੰ ਇਹ ਕਹਿ ਦਿੰਦੇ ਨੇ ਕਿ ਇਹ ਤੇਰਾ ਰਾਜ ਨਹੀਂ ਹੈ, ਇਹ ਖਾਲਸੇ ਦਾ ਰਾਜ ਹੈ। ਉਹ ਮੈਨੂੰ ਇਹ ਯਾਦ ਕਰਾਉਂਦੇ ਨੇ ਕਿ ਇਹ ਰਾਜ ਖਾਲਸੇ ਦਾ ਏ। ਇਸ ਤੋਂ ਇਹ ਪਤਾ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਦਾ ਵਿਰੋਧ ਨਹੀਂ ਕਰਦੇ ਸੀ, ਬਲਕਿ ਇੱਜ਼ਤ ਕਰਦੇ ਸੀ, ਕਿਉਂਕਿ ਉਹ ਅਕਾਲੀ ਫੌਜਾਂ ਦੀ ਪਾਵਰ ਜਾਣਦੇ ਸੀ, ਕਿਉਂਕਿ ਜੇ ਇਹ ਫੌਜਾਂ ਨੇ ਤਾਂ ਹੀ ਇਹ ਰਾਜ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸਭ ਤੋਂ ਵਧੀਆ ਰਾਜ ਮੰਨਿਆ ਜਾਂਦਾ ਹੈ। ਉਸ ਸਮੇਂ ਅਕਾਲ ਰੈਜੀਮੈਂਟ ਹੁੰਦੀ ਸੀ, ਜਿਸ ਨੂੰ ਅਸੀਂ ਸ਼੍ਰੋਮਣੀ ਅਕਾਲੀ ਦਲ, ਬੁੱਢਾ ਦਲ ਦੇ ਨਾਮ ਨਾਲ ਜਾਣਦੇ ਹਾਂ। ਸੋ ਇਹ ਰੈਜੀਮੈਂਟ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਧੀਨ ਨਹੀਂ ਹੁੰਦੀ ਸੀ, ਬਲਕਿ ਆਜ਼ਾਦ ਰੈਜੀਮੈਂਟ ਸੀ। ਮਹਾਰਾਜਾ ਰਣਜੀਤ ਸਿੰਘ ਜੀ ਇਸ ਰੈਜੀਮੈਂਟ ਦੇ ਮੁਖੀ ਦਾ ਸਤਿਕਾਰ ਕਰਦੇ ਸੀ। ਜੋ ਇਹ ਰੈਜੀਮੈਂਟ ਦਾ ਮੁਖੀ ਹੁੰਦਾ ਸੀ, ਉਹ ਅਕਾਲ ਤਖਤ ਦਾ ਮੁੱਖ ਸੇਵਾਦਾਰ ਵੀ ਹੁੰਦਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੌਰਾਨ ਇਸ ਰੈਜੀਮੈਂਟ ਦੀ ਵਾਗਡੋਰ ਅਕਾਲੀ ਫੂਲਾ ਸਿੰਘ ਜੀ ਨੇ ਸੰਭਾਲੀ ਹੋਈ ਸੀ ਤੇ ਇਹਨਾਂ ਦੀ ਬਦੌਲਤ ਹੀ ਖਾਲਸਾ ਹਰ ਇੱਕ ਜੰਗ ਜਿੱਤਦਾ ਸੀ। ਅਕਾਲੀ ਫੂਲਾ ਸਿੰਘ ਜੀ ਤੋਂ ਬਾਅਦ ਇਸ ਦਲ ਦੀ ਜ਼ਿੰਮੇਵਾਰੀ ਜਥੇਦਾਰ baba hanuman singh ji ਨੂੰ ਸੌਂਪੀ ਗਈ। ਜਦੋਂ baba hanuman singh ji ਨੇ ਅਕਾਲੀ ਫੌਜ ਦੀ ਵਾਗਡੋਰ ਸੰਭਾਲੀ, ਉਸ ਸਮੇਂ ਸਿੱਖ ਰਾਜ ਦੇ ਹਾਲਾਤ ਥੋੜ੍ਹੇ ਨਾਜ਼ੁਕ ਸੀ। ਇਹ ਕਹਿ ਸਕਦੇ ਹਾਂ ਕਿ ਉਸ ਸਮੇਂ ਅੰਗਰੇਜ਼ ਫੌਜਾਂ ਪੂਰੇ ਭਾਰਤ ਤੇ ਰਾਜ ਕਰਨ ਤੋਂ ਬਾਅਦ ਪੰਜਾਬ ਵੱਲ ਆ ਕੇ ਸਤਲੁਜ ਤੋਂ ਪਾਰ ਹੀ ਬੈਠੀਆਂ ਸੀ। ਸੋ ਹੁਣ ਗੱਲ ਕਰਦੇ ਹਾਂ baba hanuman singh ji ਦਾ ਜਨਮ ਸਤਾਰਾਂ ਸੌ ਪਚਵੰਜਾ ਨੂੰ ਫਿਰੋਜ਼ਪੁਰ ਦੇ ਇੱਕ ਪਿੰਡ ਵਿੱਚ ਹੋਇਆ ਸੀ। baba hanuman singh ji ਨੇ ਬਚਪਨ ਤੋਂ ਹੀ ਖਾਲਸਾ ਰਾਜ ਤੇ ਅਕਾਲੀ ਫੌਜਾਂ ਬਾਰੇ ਬਹੁਤ ਸੁਣਿਆ ਤੇ ਦੇਖਿਆ ਸੀ। ਇਹਨਾਂ ਨੇ ਅਕਾਲੀ ਫੂਲਾ ਸਿੰਘ ਜੀ ਦੀ ਅਗਵਾਈ ਵਿੱਚ ਹੀ ਜੰਗਾਂ ਲੜੀਆਂ ਸੀ। ਪਰ ਹੁਣ ਜਦੋਂ baba hanuman singh ji ਨੇ ਅਕਾਲੀ ਫੌਜਾਂ ਦੀ ਵਾਗਡੋਰ ਸੰਭਾਲੀ, ਉਸ ਸਮੇਂ ਸਿੱਖ ਰਾਜ ਦੇ ਹਾਲਾਤ ਥੋੜ੍ਹੇ ਨਾਜ਼ੁਕ ਸੀ। ਉਸ ਸਮੇਂ ਅੰਗਰੇਜ਼ ਹਕੂਮਤ ਪੂਰੇ ਭਾਰਤ ਤੇ ਰਾਜ ਕਰਨ ਤੋਂ ਬਾਅਦ ਪੰਜਾਬ ਵੱਲ ਆ ਕੇ ਸਤਲੁਜ ਤੋਂ ਪਾਰ ਹੀ ਬੈਠੀਆਂ ਸੀ। ਇਹ ਸੁਨਹਿਰੀ ਸਮਾਂ ਅਕਾਲੀ ਫੂਲਾ ਸਿੰਘ ਜੀ ਦੇ ਸਮੇਂ ਦਾ ਹੀ ਸੀ। ਜਥੇਦਾਰ baba hanuman singh ji ਦੇ ਸਮੇਂ ਖਾਲਸਾ ਰਾਜ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨਹੀਂ ਰਹੇ ਸੀ। ਸੋ ਹੁਣ ਇਹ ਉਹ ਸਮਾਂ ਸੀ ਜਦੋਂ ਹਰ ਰੋਜ਼ ਮਹਾਰਾਜੇ ਦੇ ਪਰਿਵਾਰ ਦਾ ਕੋਈ ਨਾ ਕੋਈ ਜੀਅ ਮਰ ਰਿਹਾ ਸੀ। ਡੋਗਰਿਆਂ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਸੀ। ਦਰਬਾਰ ਦੇ ਜ਼ਿਆਦਾਤਰ ਬੰਦਿਆਂ ਨੂੰ ਅੰਗਰੇਜ਼ਾਂ ਨੇ ਸੋਨੇ ਤੇ ਪੈਸੇ ਨਾਲ ਖਰੀਦ ਲਿਆ ਸੀ। ਸੋ ਹੁਣ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦੇ ਤਖਤ ਤੇ ਮਹਾਰਾਜਾ ਦਲੀਪ ਸਿੰਘ ਜੀ ਨੂੰ ਬਿਠਾਇਆ ਗਿਆ ਤੇ ਉਹਨਾਂ ਦੇ ਜ਼ਿਆਦਾਤਰ ਫੈਸਲੇ ਮਹਾਰਾਣੀ ਜਿੰਦ ਕੌਰ ਦੇਖ ਰਹੀ ਸੀ। ਇਹ ਨਾਜ਼ੁਕ ਸਮੇਂ ਵਿੱਚ ਸ੍ਰੀ ਅਕਾਲ ਤਖਤ ਦੇ ਮੁੱਖ ਆਗੂ ਦੀ ਜ਼ਿੰਮੇਵਾਰੀ baba hanuman singh ji ਨੇ ਸੰਭਾਲੀ ਹੋਈ ਸੀ। ਜੋ ਅੰਗਰੇਜ਼ ਸਤਲੁਜ ਤੋਂ ਪਾਰ ਬੈਠੇ ਸੀ, ਹੁਣ ਉਹ ਪੰਜਾਬ ਉੱਤੇ ਰਾਜ ਕਰਨ ਬਾਰੇ ਸੋਚ ਰਹੇ ਸੀ। ਪਰ ਉਹ ਸਤਲੁਜ ਪਾਰ ਇਸ ਕਰਕੇ ਨਹੀਂ ਸਨ ਕਰਦੇ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਅੰਗਰੇਜ਼ ਹਕੂਮਤ ਨਾਲ ਇੱਕ ਸੰਧੀ ਹੋਈ ਸੀ। ਮਹਾਰਾਜਾ ਰਣਜੀਤ ਸਿੰਘ ਜੀ ਇੱਕ ਪਾਸੇ ਤੋਂ ਅਫਗਾਨੀਆਂ ਨਾਲ ਘਿਰੇ ਹੋਏ ਸੀ ਤੇ ਦੂਜੇ ਪਾਸੇ ਅੰਗਰੇਜ਼ ਬੈਠੇ ਸੀ, ਜਿਸ ਕਰਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਸੋਚਿਆ ਕਿ ਜੇ ਮੈਂ ਦੋਨਾਂ ਪਾਸੇ ਵੈਰ ਲਵਾਂਗਾ ਤਾਂ ਤਾਕਤ ਦੀ ਵੰਡ ਹੋਵੇਗੀ ਤੇ ਉਹ ਦੋਨੋਂ ਰਲ ਕੇ ਮੇਰੇ ਤੇ ਹਮਲਾ ਵੀ ਕਰ ਸਕਦੇ ਨੇ, ਜਿਸ ਕਰਕੇ ਉਹਨਾਂ ਨੇ ਅੰਗਰੇਜ਼ਾਂ ਨਾਲ ਸੰਧੀ ਕਰਨ ਬਾਰੇ ਸੋਚਿਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਫੈਸਲਾ ਲਿਆ ਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਦੂਜੇ ਪਾਸੇ ਅਸੀਂ ਅਫਗਾਨਾਂ ਨੂੰ ਲੱਗ ਰਹੇ ਹਾਂ ਤੇ ਦੋਨਾਂ ਪਾਸੇ ਲੜਨਾ ਚੰਗੀ ਗੱਲ ਨਹੀਂ ਹੈ। ਇਹ ਸੰਧੀ ਤੋਂ ਅਕਾਲੀ ਫੌਜ ਖੁਸ਼ ਨਹੀਂ ਸੀ। ਉਹ ਕਹਿੰਦੇ ਸੀ ਕਿ ਅਸੀਂ ਲੜ ਕੇ ਇਹਨਾਂ ਨੂੰ ਖਦੇੜ ਦਿੰਨੇ ਹਾਂ, ਪਰ ਮਹਾਰਾਜਾ ਰਣਜੀਤ ਸਿੰਘ ਜੀ ਸੰਧੀ ਕਰਨ ਦੇ ਹੱਕ ਵਿੱਚ ਸੀ। ਸੋ ਇਹ ਸੰਧੀ ਇਸ ਕਰਕੇ ਬਣਾਉਣੀ ਪਈ ਕਿਉਂਕਿ ਵਪਾਰ ਦੇ ਨਾਮ ਤੇ ਭਾਰਤ 'ਚ ਆਈ ਗੋਰੀ ਸਰਕਾਰ ਭਾਰਤ ਤੇ ਰਾਜ ਕਰਦੀ ਹੋਈ ਸਤਲੁਜ ਤੱਕ ਪਹੁੰਚ ਗਈ ਸੀ ਤੇ ਸਤਲੁਜ ਤੋਂ ਦੂਜੇ ਪਾਸੇ ਖਾਲਸਾ ਰਾਜ ਦੀ ਫੌਜ ਸੀ, ਜੋ ਕਿ ਉਸ ਸਮੇਂ ਦੀ ਸਭ ਤੋਂ ਤਾਕਤਵਰ ਫੌਜ ਸੀ, ਤੇ ਜੇਕਰ ਇਹਨਾਂ ਦੋਨਾਂ ਵਿਚਕਾਰ ਸਿੱਧੀ ਟੱਕਰ ਹੋ ਜਾਂਦੀ ਤਾਂ ਉਸ ਸਮੇਂ ਖੂਨ ਦੇ ਝਰਨੇ ਵਹਿ ਜਾਣੇ ਸੀ। ਇਸੇ ਨੂੰ ਰੋਕਣ ਲਈ ਅੰਮ੍ਰਿਤਸਰ ਵਿੱਚ ਇੱਕ ਸੰਧੀ ਕੀਤੀ ਗਈ ਕਿ ਦੋਨਾਂ ਧਿਰਾਂ ਸਤਲੁਜ ਨੂੰ ਪਾਰ ਨਹੀਂ ਕਰਨਗੀਆਂ ਤੇ ਆਪਣੇ ਆਪਣੇ ਇਲਾਕਿਆਂ ਵਿੱਚ ਰਹਿਣਗੀਆਂ, ਸਤਲੁਜ ਟੱਪ ਕੇ ਇੱਕ ਦੂਜੇ ਦੇ ਇਲਾਕੇ ਵਿੱਚ ਨਹੀਂ ਜਾਣਗੀਆਂ। ਹੁਣ ਅੰਗਰੇਜ਼ ਸਿੱਧੇ ਤੌਰ ਤੇ ਇਹ ਸੰਧੀ ਤੋੜਨ ਤੋਂ ਡਰਦੇ ਸੀ, ਇਸ ਲਈ ਉਹਨਾਂ ਨੇ ਹੌਲੀ-ਹੌਲੀ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਫੌਜੀ ਬੁਲਾਉਣੇ ਸ਼ੁਰੂ ਕਰ ਦਿੱਤੇ ਤੇ ਦਰਬਾਰ ਵਿੱਚ ਖਰੀਦੇ ਹੋਏ ਦਰਬਾਰੀਆਂ ਤੋਂ ਇਹ ਗੱਲ ਬੁਲਵਾਈ ਕਿ ਗੋਰੀ ਸਰਕਾਰ ਕੁਝ ਵੱਡਾ ਕਰਨ ਦੀ ਯੋਜਨਾ ਬਣਾ ਰਹੀ ਹੈ, ਉਹ ਸਾਡੇ ਤੇ ਹਮਲਾ ਕਰਨ ਦੀ ਸਲਾਹ ਕਰ ਰਹੇ ਨੇ, ਜੇ ਇਸ ਤੋਂ ਬਚਣਾ ਹੈ ਤਾਂ ਅਸੀਂ ਪਹਿਲਾਂ ਉਹਨਾਂ ਤੇ ਧਾਵਾ ਬੋਲ ਦਿੰਦੇ ਹਾਂ। ਹੁਣ ਸਾਰੇ ਫੈਸਲੇ ਮਹਾਰਾਣੀ ਜਿੰਦ ਕੌਰ ਲੈਂਦੀ ਸੀ ਤੇ ਉਹ ਸਿਰਫ ਉਹ ਸ਼ੱਕ ਦੇ ਆਧਾਰ ਤੇ ਇੰਨਾ ਵੱਡਾ ਕਦਮ ਨਹੀਂ ਚੁੱਕ ਸਕਦੀ ਸੀ, ਪਰ ਦਰਬਾਰ ਵਿੱਚ ਗੋਰਿਆਂ ਦੇ ਬੰਦੇ ਹੀ ਆਵਾਜ਼ ਚੁੱਕ ਰਹੇ ਸੀ, ਤਾਂ ਇਸ ਕਰਕੇ ਉਹਨਾਂ ਨੇ ਮਹਾਰਾਣੀ ਦੀ ਗੱਲ ਨਾ ਸੁਣਦੇ ਹੋਏ ਵੀ ਇੰਨਾ ਵੱਡਾ ਫੈਸਲਾ ਲੈ ਲਿਆ। ਉਹਨਾਂ ਨੇ ਆਖਿਰਕਾਰ ਹਮਲਾ ਕਰਨ ਦੀ ਅਨੁਮਤੀ ਦੇ ਦਿੱਤੀ। ਜਿਨ੍ਹਾਂ ਕੋਲ ਇਹ ਹਮਲਾ ਕਰਨ ਦੀ ਕਮਾਨ ਸੀ, ਉਹ ਦੋ ਕਮਾਂਡਰ ਵਜ਼ੀਰ ਗੁਲਾਬ ਸਿੰਘ ਤੇ ਕਮਾਂਡਰ ਤੇਜਾ ਸਿੰਘ ਪਹਿਲਾਂ ਹੀ ਅੰਗਰੇਜ਼ਾਂ ਦੇ ਪਾਲਤੂ ਬਣੇ ਹੋਏ ਸੀ। ਜੰਗ ਲਈ ਅੰਗਰੇਜ਼ ਸਰਕਾਰ ਦੀ ਤਿਆਰੀ ਨਹੀਂ ਕੀਤੀ ਹੋਈ ਸੀ, ਜਿਸ ਕਰਕੇ ਬਿਨਾਂ ਕਿਸੇ ਕਾਰਨ ਤੋਂ ਗੁਲਾਬ ਸਿੰਘ ਤੇ ਤੇਜਾ ਸਿੰਘ ਨੇ ਆਪਣੀ ਫੌਜ ਨੂੰ ਦੋ ਦਿਨ ਰੋਕ ਰੱਖਿਆ। ਦੋ ਦਿਨ ਬਾਅਦ ਫੌਜ ਇਹਨਾਂ ਤੋਂ ਬਿਨਾਂ ਪੁੱਛੇ ਬੇੜੀਆਂ ਦੇ ਸਹਾਰੇ ਅੰਗਰੇਜ਼ਾਂ ਦੇ ਇਲਾਕੇ ਵਿੱਚ ਵੜ ਗਈ। ਇਹਨਾਂ ਦੀ ਗਿਣਤੀ ਤੀਹ ਹਜ਼ਾਰ ਸੀ ਤੇ ਇਹੀ ਸਭ ਅੰਗਰੇਜ਼ ਚਾਹੁੰਦੇ ਸੀ, ਕਿਉਂਕਿ ਸਿੱਖਾਂ ਨੇ ਸੰਧੀ ਤੋੜ ਕੇ ਦੁਸ਼ਮਣ ਦੇ ਇਲਾਕੇ ਵਿੱਚ ਐਂਟਰੀ ਕੀਤੀ ਆ ਤੇ ਹੁਣ ਉਹਨਾਂ ਕੋਲ ਇੱਕ ਪੁਆਇੰਟ ਬਣ ਗਿਆ ਹਮਲਾ ਕਰਨ ਦਾ। ਸੋ ਹੁਣ ਇੱਥੇ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਖਾਲਸਾ ਫੌਜ ਕੋਲ ਸਭ ਤੋਂ ਆਧੁਨਿਕ ਹਥਿਆਰ ਸੀ ਤੇ ਜੇਕਰ ਕੋਈ ਨਵੇਂ ਹਥਿਆਰ ਬਣਾਉਣੇ ਤਾਂ ਸਭ ਤੋਂ ਵਧੀਆ ਕਾਰੀਗਰ ਵੀ ਖਾਲਸਾ ਫੌਜ ਦੇ ਵਿੱਚ ਹੀ ਸੀ। ਇਸ ਲਈ ਫਰਾਂਸ ਤੇ ਜਰਮਨ ਦੇ ਵੱਡੇ ਵੱਡੇ ਜਰਨੈਲ ਖਾਲਸਾ ਫੌਜ ਵਿੱਚ ਸ਼ਾਮਲ ਹੋਣਾ ਚਾਹੁੰਦੇ ਸੀ। ਮਤਲਬ ਖਾਲਸਾ ਫੌਜਾਂ ਪੂਰੀਆਂ ਚੜ੍ਹਦੀ ਕਲਾ ਵਿੱਚ ਹੁੰਦੀਆਂ ਸੀ। ਸੋ ਹੁਣ ਦੂਜੇ ਪਾਸੇ ਮਹਾਰਾਣੀ ਜਿੰਦ ਕੌਰ ਮਹਿਲਾਂ ਵਿੱਚ ਬੈਠੀ ਫਿਕਰਾਂ 'ਚ ਡੁੱਬੀ ਹੋਈ ਇਹ ਸੋਚ ਰਹੀ ਸੀ ਕਿ ਹੁਣ ਉਸ ਦੀ ਮਦਦ ਕੌਣ ਕਰੇਗਾ। ਤੇ ਫਿਰ ਉਹਨਾਂ ਨੂੰ ਚੇਤਾ ਆਇਆ baba hanuman singh ji ਦਾ, ਤੇ ਜਿਸ ਤੋਂ ਬਾਅਦ ਫਿਰ ਮਹਾਰਾਣੀ ਨੇ ਇੱਕ ਚਿੱਠੀ ਲਿਖਵਾ ਕੇ ਬਾਬਾ ਜੀ ਨੂੰ ਭੇਜੀ। ਤੇ ਬਾਬਾ ਜੀ ਉਸ ਸਮੇਂ ਸਰੋਵਰ ਦੇ ਕਿਨਾਰੇ ਬੜੀ ਸ਼ਾਂਤੀ ਨਾਲ ਬੈਠੇ ਸੀ ਤੇ ਉਸ ਸਮੇਂ ਇਹਨਾਂ ਦੀ ਉਮਰ ਲਗਭਗ ਨੱਬੇ ਸਾਲ ਦੇ ਨੇੜੇ ਤੇੜੇ ਹੋਵੇਗੀ, ਪਰ ਉਹ ਚਿੱਠੀ ਪੜ੍ਹਨ ਤੋਂ ਬਾਅਦ ਸ਼ਾਂਤ ਨਹੀਂ ਰਹੇ। ਸੋ ਹੁਣ ਜਦੋਂ ਉਹਨਾਂ ਨੇ ਚਿੱਠੀ ਪੜ੍ਹੀ ਤਾਂ ਪੜ੍ਹਦੇ ਸਾਰ ਹੀ ਫੌਜਾਂ ਲੈ ਕੇ ਫਿਰੋਜ਼ਪੁਰ ਵੱਲ ਤੁਰ ਪਏ। ਆਪਣੇ ਸ਼ਸਤਰਾਂ ਤੇ ਘੋੜੇ ਲੈ ਕੇ ਨੀਲੇ ਬਾਣੇ ਵਿੱਚ ਬੁੱਢਾ ਦਲ ਦੀਆਂ ਫੌਜਾਂ ਅਗਲੀ ਸਵੇਰ ਖਾਲਸੇ ਦੀ ਫੌਜ ਨਾਲ ਜਾ ਕੇ ਰਲ ਗਈਆਂ। ਜਦੋਂ ਜੈਕਾਰਿਆਂ ਦੀ ਆਵਾਜ਼ ਗੁਲਾਬ ਸਿੰਘ ਤੇ ਤੇਜਾ ਸਿੰਘ ਨੇ ਸੁਣੀ ਤਾਂ ਉਹ ਹੱਕੇ ਬੱਕੇ ਹੋ ਗਏ, ਕਿਉਂਕਿ ਉਹ ਤੇ ਅੰਗਰੇਜ਼ਾਂ ਨਾਲ ਰਲੇ ਹੋਏ ਸੀ ਤੇ ਉਹ ਅੰਗਰੇਜ਼ਾਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ। ਤੇ ਉਹਨਾਂ ਨੇ ਫਿਰ ਇੱਕ ਗੁਪਤ ਚਿੱਠੀ ਲਿਖੀ ਤੇ ਉਸ ਵਿੱਚ ਕਿਹਾ ਕਿ ਹੁਣ ਖਾਲਸਾ ਫੌਜ ਦੇ ਨਾਲ ਇੱਕ ਹੋਰ ਤਾਕਤਵਰ ਫੌਜ ਜੁੜ ਗਈ ਹੈ, ਤੁਸੀਂ ਹਮਲਾ ਟਾਲ ਦਿਓ। ਤੇ ਖੁਦ ਵੀ ਹਮਲਾ ਟਾਲਣ ਦੇ ਬਹਾਨੇ ਬਣਾਉਣ ਲੱਗੇ। ਉਹ ਦੋਵੇਂ ਯੁੱਧ ਨੀਤੀ ਬਣਾਉਣ ਲੱਗੇ ਤੇ ਇਹ ਕਹਿ ਕੇ ਕਿ ਅਸੀਂ ਯੁੱਧ ਨੀਤੀ ਬਣਾਉਂਦੇ ਹਾਂ, ਉਹ ਪੰਜ ਪੰਜ ਹਜ਼ਾਰ ਦੀ ਫੌਜ ਲੈ ਕੇ ਜੰਗਲ ਵੱਲ ਤੁਰ ਪਏ। ਮੰਨੋ ਕਿ ਇੱਥੋਂ ਗਾਇਬ ਹੀ ਹੋ ਗਏ ਜਾਂ ਕਹਿ ਲਓ ਕਿ ਮੈਦਾਨ ਛੱਡ ਕੇ ਭੱਜ ਗਏ। ਇਸ ਨਾਲ ਇੱਕੋ ਵਾਰ ਵਿੱਚ ਦਸ ਹਜ਼ਾਰ ਸਿਪਾਹੀ ਕੱਟ ਗਏ ਤੇ ਦੂਜੇ ਪਾਸੇ ਅੰਗਰੇਜ਼ ਫੌਜ ਨੇ ਹਮਲਾ ਕਰ ਦਿੱਤਾ। ਹੁਣ ਖਾਲਸਾ ਫੌਜ ਦਾ ਕਮਾਂਡਰ ਹੈ ਨਹੀਂ ਸੀ ਤੇ ਤੋਪਾਂ ਦੇ ਗੋਲੇ ਤਿਆਰ ਨਹੀਂ ਸੀ। ਦੂਜੇ ਪਾਸਿਓਂ ਅੰਗਰੇਜ਼ ਗੋਲੇ ਸੁੱਟ ਰਹੇ ਸੀ। ਫੌਜ ਇਸ ਅਚਾਨਕ ਹਮਲੇ ਲਈ ਤਿਆਰ ਨਹੀਂ ਸੀ। ਫਿਰ ਇਸ ਨੂੰ ਦੇਖਦੇ ਹੋਏ baba hanuman singh ji ਨੇ ਮੋਰਚਾ ਸਾਂਭਿਆ ਤੇ ਅਗਵਾਈ ਕੀਤੀ। ਮੁਕਾਬਲਾ ਡਟ ਕੇ ਹੋਣ ਲੱਗਿਆ। ਸੋ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਮੰਗਲ ਪਾਂਡੇ ਨੇ ਅੰਗਰੇਜ਼ਾਂ ਦਾ ਵਿਰੋਧ ਕੀਤਾ ਸੀ, ਪਰ ਅਸਲ ਵਿੱਚ baba hanuman singh ji ਅੰਗਰੇਜ਼ਾਂ ਨਾਲ ਪਹਿਲਾਂ ਲੜੇ ਸੀ। ਸੋ ਮੁਕਾਬਲਾ ਹੁਣ ਡਟ ਕੇ ਹੋਣ ਲੱਗਾ। ਨਿਹੰਗ ਫੌਜ ਨੇ ਕੱਟ ਵੱਢ ਸ਼ੁਰੂ ਕਰ ਦਿੱਤੀ, ਅੰਗਰੇਜ਼ਾਂ ਦੇ ਮਨਾਂ ਅੰਦਰ ਖੌਫ ਪੈਦਾ ਕਰ ਦਿੱਤਾ। ਸੋ ਦੇਖਦੇ ਹੀ ਦੇਖਦੇ ਬੁੱਢਾ ਦਲ ਦੀ ਨਿਹੰਗ ਫੌਜ ਨੇ ਧਰਤੀ ਲਹੂ ਨਾਲ ਰੰਗ ਦਿੱਤੀ। ਅੰਗਰੇਜ਼ ਫੌਜ ਗੋਡਿਆਂ ਤੇ ਕਰ ਦਿੱਤੀ ਸੀ, ਪਰ ਅਚਾਨਕ ਬਣੇ ਨਵੇਂ ਕਮਾਂਡਰ ਨਾਲ ਬਿਨਾਂ ਕਿਸੇ ਯੁੱਧ ਨੀਤੀ ਤੋਂ ਜੰਗ ਲੜਨੀ ਸੌਖੀ ਨਹੀਂ ਹੁੰਦੀ। baba hanuman singh ji ਨੇ ਅੰਗਰੇਜ਼ ਕਮਾਂਡਰ ਟੂਡੇ ਲਾਡ ਘੇਰ ਲਿਆ ਤੇ ਉਹ ਵੀ ਡਰਿਆ ਹੋਇਆ ਸੀ। ਬਾਬਾ ਜੀ ਨੇ ਮੈਦਾਨ ਵਿੱਚ ਉਸ ਦੀ ਧੌਣ ਵੱਢ ਕੇ ਅਲੱਗ ਕਰ ਦਿੱਤੀ। ਇੱਥੋਂ baba hanuman singh ji ਨੇ ਆਪਣੀ ਇੱਕ ਛੋਟੀ ਟੁਕੜੀ ਨਾਲ ਪਟਿਆਲੇ ਜਾਣ ਬਾਰੇ ਸੋਚਿਆ, ਕਿਉਂਕਿ ਉਹ ਪਟਿਆਲੇ ਨੂੰ ਸਿੱਖ ਰਿਆਸਤ ਮੰਨਦੇ ਸੀ ਤੇ ਉਹਨਾਂ ਨੂੰ ਆਸ ਸੀ ਕਿ ਉੱਥੇ ਜਾ ਕੇ ਉਹ ਰਹਿ ਸਕਦੇ ਨੇ, ਜਿੱਥੇ ਹੁਣ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਥਿਤ ਹੈ। ਉਦੋਂ ਉਸ ਜਗ੍ਹਾ ਨੂੰ ਨਿਹੰਗ ਸਿੰਘਾਂ ਦਾ ਟੋਭਾ ਕਹਿੰਦੇ ਸੀ। ਸੋ ਬਾਬਾ ਜੀ ਫਿਰ ਆਪਣੀ ਇੱਕ ਟੁਕੜੀ ਲੈ ਕੇ ਉੱਥੇ ਪਹੁੰਚੇ ਤੇ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਪਟਿਆਲਾ ਅੰਗਰੇਜ਼ਾਂ ਦੇ ਰਾਜ ਅਧੀਨ ਆਉਂਦਾ ਸੀ। ਸੋ ਉਸ ਸਮੇਂ ਪਟਿਆਲੇ ਦਾ ਰਾਜਾ ਕਰਮ ਸਿੰਘ ਅੰਗਰੇਜ਼ਾਂ ਦੇ ਨਾਲ ਮਿਲ ਕੇ ਚੱਲਦਾ ਸੀ ਤੇ ਫਿਰ ਉਹ ਸਿੰਘਾਂ ਦਾ ਸਾਥ ਕਿਵੇਂ ਦੇ ਦਿੰਦਾ? ਉਸ ਨੇ ਗੱਦਾਰਾਂ ਵਾਲਾ ਕੰਮ ਕੀਤਾ। ਅੰਗਰੇਜ਼ਾਂ ਕੋਲ ਨਿਹੰਗਾਂ ਬਾਰੇ ਮੁਖਬਰੀ ਕੀਤੀ ਜੰਗ ਤੋਂ ਮੁੜੇ ਭੁੱਖੇ ਤੇ ਥੱਕੇ ਨਿਹੰਗ ਸਿੰਘ ਆਪਣੇ ਲਈ ਜਦੋਂ ਭੋਜਨ ਤਿਆਰ ਕਰ ਰਹੇ ਸੀ ਤਾਂ ਅੰਗਰੇਜ਼ਾਂ ਨੇ ਫਿਰ ਬਿਨਾਂ ਐਲਾਨ ਕੀਤੇ ਚਾਰੇ ਪਾਸੇ ਤੋਂ ਘੇਰਾ ਪਾ ਲਿਆ ਤੇ ਤੋਪਾਂ ਗੋਲਿਆਂ ਦੇ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਸੋ ਹੁਣ ਤੋਪਾਂ ਗੋਲੀਆਂ ਦੇ ਅੱਗੇ ਰਿਵਾਇਤੀ ਹਥਿਆਰ ਨਹੀਂ ਚੱਲ ਸਕਦੇ ਸੀ। ਸੋ ਇਸ ਕਰਕੇ ਉਸ ਦਿਨ ਉੱਥੇ ਪੰਦਰਾਂ ਹਜ਼ਾਰ ਦੇ ਕਰੀਬ ਨਿਹੰਗ ਸਿੰਘ ਸ਼ਹੀਦ ਹੋ ਗਏ। ਸੋ ਆਖਰਕਾਰ ਕਹਿਣ ਦਾ ਭਾਵ ਕਿ ਬਾਬਾ ਜੀ ਨੇ ਆਪਣੀ ਸਰੀਰਕ ਸ਼ਕਤੀ ਨਾਲ ਜਿੰਨਾ ਚਿਰ ਹੋ ਸਕਿਆ ਓਨਾ ਚਿਰ ਦੁਸ਼ਮਣਾਂ ਨੂੰ ਉੱਥੇ ਰੋਕ ਰੱਖਿਆ। ਥੋੜ੍ਹੇ ਸਮੇਂ ਬਾਅਦ ਇੱਕ ਗੋਲੀ ਹਵਾ ਨੂੰ ਚੀਰਦੀ ਹੋਈ ਬਾਬਾ ਜੀ ਦੇ ਪੱਟ ਤੇ ਆ ਕੇ ਲੱਗੀ, ਪਰ ਉਹਨਾਂ ਨੇ ਹਾਰ ਨਹੀਂ ਮੰਨੀ ਤੇ ਇੱਥੋਂ ਵੀ ਅੰਗਰੇਜ਼ਾਂ ਨੂੰ ਚਕਮਾ ਦੇ ਕੇ ਆਪਣੇ ਕੁਝ ਸਿੰਘਾਂ ਨਾਲ ਉੱਥੋਂ ਬਚ ਕੇ ਨਿਕਲਣ ਵਿੱਚ ਕਾਮਯਾਬ ਰਹੇ। ਉਹ ਪਟਿਆਲੇ ਤੋਂ ਘੁੜਾਮ ਤੇ ਰਾਜਪੁਰੇ ਵੱਲ ਅੱਗੇ ਵਧੇ। ਸੋ ਹੁਣ ਅੰਗਰੇਜ਼ ਵੀ ਇਹਨਾਂ ਦਾ ਪਿੱਛਾ ਨਾਲ ਦੀ ਨਾਲ ਕਰ ਰਹੇ ਸੀ। ਇੱਥੇ ਆਖਰੀ ਵਾਰ ਇਹਨਾਂ ਦਾ ਮੁਕਾਬਲਾ ਫਿਰ ਅੰਗਰੇਜ਼ਾਂ ਦੀ ਫੌਜ ਨਾਲ ਜਦੋਂ ਹੋਇਆ ਤਾਂ ਫਿਰ ਇੱਕ ਤੋਪ ਦਾ ਗੋਲਾ ਆ ਕੇ ਬਾਬਾ ਜੀ ਤੇ ਵੱਜਿਆ। baba hanuman singh ji ਨੇ ਅੱਗੇ ਜਾ ਕੇ ਤੋਪਾਂ ਦੇ ਮੂੰਹ ਬੰਦ ਕਰ ਦਿੱਤੇ ਸੀ ਤੇ ਉਹਨਾਂ ਨੇ ਤੋਪਚੀਆਂ ਦੇ ਸਿਰ ਲਾਹ ਦਿੱਤੇ ਸੀ। ਸੋ ਹੁਣ ਆਪਣੀ ਸਰੀਰਕ ਸ਼ਕਤੀ ਨਾਲ ਜਿੰਨਾ ਚਿਰ ਹੋਇਆ ਓਨਾ ਚਿਰ ਉਹਨਾਂ ਨੇ ਦੁਸ਼ਮਣਾਂ ਨੂੰ ਰੋਕ ਰੱਖਿਆ। ਸੋ ਇਹ ਜਗ੍ਹਾ ਸੀ ਮੋਹਾਲੀ ਲਾਗੇ ਸੋਹਾਣਾ ਸਾਹਿਬ। ਬਾਬਾ ਜੀ ਆਖਰੀ ਸਾਹਾਂ ਤੱਕ ਲੜਦੇ ਹੋਏ ਇੱਥੇ ਸ਼ਹੀਦੀ ਪ੍ਰਾਪਤ ਕਰ ਗਏ। ਉਹਨਾਂ ਦੀ ਯਾਦ ਵਿੱਚ ਹੁਣ ਇੱਥੇ ਇੱਕ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ, ਜਿਸ ਦਾ ਨਾਮ ਅੱਜ ਸਿੰਘ ਸ਼ਹੀਦਾਂ ਗੁਰਦੁਆਰਾ ਹੈ। ਸੋ ਇਹ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਲੱਗੀ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਗਲੀ ਵੀਡੀਓ ਕਿਹੜੇ ਵਿਸ਼ੇ ਤੇ ਵੇਖਣੀ ਚਾਹੁੰਦੇ ਹੋ, ਇਹ ਵੀ ਰਾਏ ਆਪਣੀ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਸੋ ਮਿਲਦੇ ਹਾਂ ਹੁਣ ਇਸੇ ਤਰ੍ਹਾਂ ਦੀ ਇੱਕ ਹੋਰ ਜਾਣਕਾਰੀ ਭਰਪੂਰ ਵੀਡੀਓ ਦੇ ਵਿੱਚ। ਤਦ ਤੱਕ ਲਈ ਬਹੁਤ ਬਹੁਤ ਸ਼ੁਕਰੀਆ।